ਸ੍ਰੀ ਰਾਗ ਮਹੱਲਾ ਪਹਿਲਾ। ਲੇਖੇ ਬੋਲਨ ਬੋਲਨਾ, ਲੇਖੈ ਖਾਣਾ ਖਾਉ। ਲੇਖੈ ਵਾਟ ਚਲਾਈਆ, ਲੇਖੈ ਸੁਨ ਵੇਖਾਉ। ਲੇਖੈ ਸਾਹ ਲਵਾਈਐ, ਪੜੇ ਕੇ ਪੁੱਛਨ ਜਾਉ। ਇਹ ਗੱਲ ਹਰ ਕੋਈ ਜਾਣਦਾ ਹੈ ਕਿ ਅਸੀਂ ਜ਼ਿੰਦਗੀ ਦੇ ਸਾਹ ਗਿਣੇ ਮਿੱਥੇ ਸਮੇਂ ਲਈ ਹੀ ਲੈ ਰਹੇ ਹਾਂ। ਸਾਡਾ ਬੋਲ ਚਾਲ, ਸਾਡਾ ਖਾਣ ਪੀਣ ਥੋੜ੍ਹੇ ਹੀ ਸਮੇਂ ਲਈ ਹੈ। ਜਿਸ ਜੀਵਨ ਸਫ਼ਰ ਵਿੱਚ ਅਸੀਂ ਤੁਰੇ ਹੋਏ ਹਾਂ, ਇਹ ਸਫ਼ਰ ਵੀ ਥੋੜ੍ਹੇ ਹੀ ਚਿਰ ਲਈ ਹੈ। ਦੁਨੀਆ ਦੇ ਰਾਗ ਰੰਗ ਤੇ ਰੰਗ ਤਮਾਸ਼ੇ ਸੁਣਨੇ ਵੇਖਣੇ ਵੀ ਥੋੜ੍ਹੇ ਹੀ ਸਮੇਂ ਲਈ ਹਨ। ਬਾਬਾ ਮਾਇਆ ਰਚਨਾ ਤੋ ਅੰਧੇ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ। ਰਹਾਉ। ਹੇ ਭਾਈ, ਮਾਇਆ ਦੀ ਖੇਡ ਜੀਵਾਂ ਲਈ 4 ਦਿਨ ਦੀ ਹੀ ਖੇਡ ਹੈ, ਪਰ ਇਸ 4 ਦਿਨ ਦੀ ਖੇਡ ਵਿੱਚ ਅੰਨ੍ਹੇ ਹੋਏ ਮਨੁੱਖ ਨੇ ਪ੍ਰਭੂ ਦਾ ਨਾਮ ਵਿਸਾਰ ਦਿੱਤਾ ਹੈ। ਨਾ ਮਾਇਆ ਨਾਲ ਹੀ ਨਿਭਦੀ ਹੈ ਤੇ ਨਾ ਪ੍ਰਭੂ ਦੇ ਨਾਮ ਹੀ ਮਿਲਦਾ ਹੈ। ਰਹਾਉ।